ਜਜ਼ਬੇ ਨਾਲ ਤਿਆਰ ਹੋਏ ਹੈ। ਮੈਂ ਉਸ ਜਜ਼ਬੇ ਦੀ ਗੱਲ ਕਰ ਰਿਹਾ ਕਿ ਅੱਜ ਜਦੋਂ ਵੀ ਅਸੀਂ ਪੰਜਾਬ ਨੂੰ ਚਲਾਉਣ ਦੀ ਗੱਲ ਕਰਦੇ ਹਾਂ, ਕੀ ਸਾਡੇ 'ਚ ਉਹ ਜਜ਼ਬਾ ਹੈਗਾ? ਜਦੋਂ ਕਿਤੇ ਵੀ ਸਾਨੂੰ ਪੰਜਾਬ ਨੂੰ ਚਲਾਉਣ ਵਾਲੇ ਬੰਦੇ ਜਾਂ ਜਿਨ੍ਹਾਂ ਨੇ ਚਲਾਉਣਾ, ਕਦੇ ਵੀ ਉਹ ਸਾਡੇ ਸਾਹਮਣੇ ਆਉਂਦੇ ਨੇ, ਆਪਾਂ ਉਹਨਾਂ ਨੂੰ ਇਸ ਧਰਤੀ ਬਾਰੇ, ਇਸ ਪਾਣੀ ਬਾਰੇ, ਇਸ ਹਵਾ ਬਾਰੇ ਪੁੱਛਿਆ? ਜਿਹਦੇ ਸਾਡੇ ਪਾਣੀ ਦਾ ਪਿਤਾ ਦਾ ਦਰਜਾ ਹੈ, ਧਰਤੀ ਨੂੰ ਮਾਤਾ ਦਾ ਦਰਜਾ ਹੈ, ਵਾਯੂ ਨੂੰ ਗੁਰੂ ਦਾ ਦਰਜਾ ਹੈ, ਕਿਤੇ ਪੁੱਛਿਆ ਕਿ ਤੁਸੀਂ ਇਹਦੇ ਬਾਰੇ ਕੀ ਕਰ ਰਹੇ ਹੋ? ਕਿਤੇ ਪੁੱਛਿਆ ਸਾਡੀ ਜ਼ੁਬਾਨ, ਜਿਹਦੇ 'ਚ ਸਾਡੀ ਗੁਰਬਾਣੀ ਵੀ ਹੈ, ਸਾਡੇ ਜਜ਼ਬਾਤਾਂ ਦੀ ਤਰਜਮਾਨੀ ਵੀ ਹੈ, ਸਾਡੇ ਬਜ਼ੁਰਗਾਂ ਦੇ ਬਜ਼ੁਰਗ ਇਹ ਬੋਲਦੇ ਸੀ, ਕਿ ਉਸ ਜ਼ੁਬਾਨ ਨਾਲ ਕੀ ਹੋ ਰਿਹਾ? ਅੱਜ ਸਾਡੇ ਬੱਚੇ ਇੱਥੋਂ ਉੱਡ ਉੱਡ ਬਾਹਰ ਜਾ ਰਹੇ ਨੇ, ਕਿਉਂ ਜਾ ਰਹੇ ਨੇ? ਕੀ ਇਹ ਧਰਤੀ ਬੰਜਰ ਹੋ ਗਈ ਹੈ? ਨਹੀਂ। ਦੁਨੀਆ ਇੱਥੇ ਆਈ ਸੀ, ਦੁਨੀਆ। ਔਰ ਮੈਂ ਸਾਰੀ ਦੁਨੀਆ 'ਚ ਗਿਆ, ਬਲੀਵ ਕਰਿਓ ਜੇ, ਮੰਨਿਓ ਜੇ, ਮੈਂ ਇਹੋ ਜੀ ਧਰਤੀ ਮੈਂ ਤਾਂ ਨਹੀਂ ਵੇਖੀ ਕਿਤੇ। ਜਾਂ ਕੈਲੀਫੋਰਨੀਆ ਦਾ ਥੋੜਾ ਜਿਹਾ ਹਿੱਸਾ, ਜਾਂ ਯੂਕਰੇਨ ਜਿੱਥੇ ਕਣਕ ਹੁੰਦੀ ਸੀ ਥੋੜਾ ਜਿਹਾ, ਉਹ ਵੀ ਕੁਝ ਸਮੇਂ ਲਈ। ਐਡੀ ਵਧੀਆ ਧਰਤੀ, ਐਡਾ ਵਧੀਆ ਪੌਣ ਪਾਣੀ, ਤੌਰ ਤਰੀਕਾ, ਜਿਹਦੇ ਕਰਕੇ ਮਿਡਲ ਈਸਟ ਤੋਂ ਸਾਰੀ ਦੁਨੀਆ ਆ ਗਈ। ਅਸੀਂ ਇਹਨੂੰ ਛੱਡ ਕੇ ਭੱਜੀ ਜਾਂਦੇ ਆ। ਚਾਲੀ ਲੱਖ, ਪੰਜਾਹ ਲੱਖ ਸਾਡੇ ਬੱਚੇ ਲਾਉਂਦੇ ਨੇ, ਬਾਹਰ ਜਾਂਦੇ ਨੇ ਤੇ ਉੱਥੇ ਜਾ ਕੇ ਦਿਹਾੜੀ ਤੇ ਜੋ ਕੁਝ ਕਰਦੇ ਨੇ ਤੁਹਾਨੂੰ ਪਤਾ ਹੈ। ਕਿਉਂ ਨਹੀਂ ਆਪਾਂ ਇੱਥੇ ਰਹਿੰਦੇ? ਕਿ ਨਹੀਂ ਜੀ, ਸਾਡਾ ਪ੍ਰਸ਼ਾਸਨ ਨਹੀਂ ਸਹੀ ਚੱਲਦਾ। ਤੇ ਪ੍ਰਸ਼ਾਸਨ ਨੂੰ ਕੌਣ ਚਲਾਉਂਦਾ? ਸਰਕਾਰ। ਤੇ ਸਰਕਾਰ ਨੂੰ ਚੁਣਦਾ ਕੌਣ ਹੈ? ਆਪਾਂ। ਤੇ ਫਿਰ ਆਪਾਂ ਚੁਣ ਨਹੀਂ ਰਹੇ ਸਹੀ, ਭੱਜ ਜਾਂਗੇ, ਪਲਾਇਨ ਕਰ ਜਾਂਗੇ, ਫਿਰ ਤਾਂ ਭਾਈ ਸਾਡੇ ਬਜ਼ੁਰਗ ਜਾਂ ਕਹਿ ਲੋ ਜਿਨ੍ਹਾਂ ਨੇ ਇੱਥੇ ਖੂਨ ਡੋਲਿਆ, ਗੁਰੂਆਂ ਤੋਂ ਸ਼ੁਰੂ ਹੋ ਜਾਓ, ਉਹ ਕਾਹਦੇ ਲਈ ਕਰਦੇ ਰਹੇ ਇੰਨਾ ਕੁਛ? ਇਸੇ ਲਈ ਨਾ ਕਿ ਇੱਥੋਂ ਭੱਜਣਾ ਨਹੀਂਗਾ, ਪਲਾਇਨ ਨਹੀਂ ਕਰਨਾ, ਇੱਥੇ ਪੈਰ ਗੱਡ ਕੇ ਖੜਨਾ ਤੇ ਜੋ ਵੀ ਜ਼ਾਲਮ ਹੈ ਭਜਾ ਕੇ ਇੱਕ ਰਾਜ ਸਥਾਪਿਤ ਕਰਨਾ ਹੈ। ਰਾਜ ਕਾਹਦਾ? ਖਾਲਸੇ ਦਾ। ਖਾਲਸਾ ਕੌਣ ਹੁੰਦਾ ਹੈ? ਸ਼ੁੱਧ, ਪਵਿੱਤਰ, ਖਾਲਸ। ਤੇ ਖਾਲਸ ਦੇ ਵਿੱਚ ਇਹ ਸ਼ਾਮਲ ਨਹੀਂ ਹੁੰਦਾ ਕਿ ਕਰਪਸ਼ਨ ਹੋਣ, ਧੱਕਾ, ਕੁਝ ਵੀ ਸ਼ਾਮਲ ਨਹੀਂ ਹੁੰਦਾਗਾ। ਤੇ ਅਸੀਂ ਜੇ ਇਹੋ ਜਿਹੇ ਲੋਕਾਂ ਨੂੰ ਚੁਣੀ ਜਾਂਦੇ ਆ, ਉਹਨਾਂ ਨਾਲ ਭਾਈਵਾਲੀ ਨਿਭਾਉਣੇ ਆ, ਤਾਂ ਮਾਫ ਕਰਨਾ, ਤੁਸੀਂ ਵੀ ਸ਼ਾਮਲ ਹੋ।
ਅੱਜ ਸਾਡੇ ਸਿਰ ਚਾਰ ਲੱਖ ਕਰੋੜ ਦਾ ਕਰਜ਼ਾ ਹੈ ਪੰਜਾਬ ਸਿਰ, ਕਮਾਈ ਸਾਡੀ ਇੱਕ ਲੱਖ ਕਰੋੜ ਤੋਂ ਥੱਲੇ ਹੈ। ਇੰਨੇ ਕਰਜ਼ਾਈ ਹੋ ਕੇ ਘਰ ਨਹੀਂ ਚੱਲਦਾ, ਸੂਬੇ ਕਿਵੇਂ ਚੱਲਣਗੇ? ਤਨਖਾਹ ਦੇਣ ਨੂੰ ਪੈਸੇ ਨਹੀਂ, ਜੇ ਪੈਸਾ ਲੈਂਦੇ ਨੇ ਵਿਆਜ ਤੇ, ਉਹ ਵੀ ਅਠਾਰਾਂ ਪਰਸੈਂਟ ਤੇ, ਹੋਰ ਸਾਲ ਬਾਅਦ ਇਹ ਫੇਰ।